ਵੀਰ ਜੀ, ਅੱਜ ਤਰੀਕ 30 ਹੋ ਚੁੱਕੀ ਆ ਤੇ ਪਾਣੀ ਬਾਈ ਜੀ ਵੇਖੋ, ਪਾਣੀ ਦਾ ਵਹਾਅ ਤਾਂ ਬਹੁਤ ਬਾਈ ਜੀ ਤੇਜ਼ ਆ, ਕਿੰਨੀ ਸਪੀਡ ਆ ਵੀ ਦੇਖ ਸਕਦੇ ਆ, ਆਵਾਜ਼ ਆ ਰਹੀ ਆ। ਤੇ ਇਸ ਜਗ੍ਹਾ ਤੇ ਸੇਵਾ ਚੱਲਦੀ ਰਹੀ ਆ ਬਾਈ ਜੀ ਸਭਰਾਵਾਂ ਵਾਲੇ ਬੰਨ੍ਹ ਤੇ। ਜੇ ਸੰਗਤਾਂ ਨੇ ਨਾ ਸਹਿਯੋਗ ਦਿੱਤਾ ਹੁੰਦਾ ਤਾਂ ਬਾਈ ਜੀ ਬਹੁਤ ਭਾਰੀ ਨੁਕਸਾਨ ਹੋ ਜਾਣਾ ਸੀ। ਤੇ ਮੈਂ ਨਾ ਵੀ ਧੰਨਵਾਦ ਕਰੋ ਉਹਨਾਂ ਸੰਗਤਾਂ ਦਾ ਜਿਹੜੇ ਜਿਹੜੇ ਇੱਥੇ ਹਰ ਇੱਕ ਚੀਜ਼ ਮੁਹੱਈਆ ਕਰਾਉਂਦੇ ਰਹੇ ਆ ਬਾਈ ਜੀ। ਮੈਂ ਨਾ ਵੀ ਤੇ ਬੜੇ ਘਰ ਤੇ ਬੜੇ ਜਿਹੜੇ ਦਰਿਆ ਦੇ ਵਿੱਚ ਡੁੱਬੇ ਆ ਬਾਈ ਜੀ, ਬੜਾ ਉਹਨਾਂ ਦਾ ਨੁਕਸਾਨ, ਪੱਠਾ ਤੂੜੀ ਤੰਦ ਰੁੜ੍ਹ ਗਿਆ, ਪਰ ਬੜੇ ਦਾਨੀ ਸੱਜਣ ਮਾਲਵੇ ਏਰੀਏ ਚੋਂ ਪਹੁੰਚ ਰਹੇ ਆ ਬੜੇ, ਮੈਂ ਦੇਖੇ ਆ ਕੱਲ੍ਹ। ਬਾਕੀ ਕੋਠੀ ਵੀ ਬਾਈ ਜੀ ਤੁਹਾਨੂੰ ਬਿਲਕੁਲ ਵਿੱਚ ਨਜ਼ਰ ਆ ਰਹੀ ਹੋਗੀ ਜੀ, ਜਿਹੜੀ ਦਰਿਆ ਦੇ ਆ, ਜਿਹੜਾ ਪਾਣੀ ਉਹਨਾਂ ਦੀ ਕੋਠੀ ਦੇ ਬਿਲਕੁਲ ਅੰਦਰ ਤੱਕ ਜਾ ਰਿਹਾ ਜੀ। ਤੇ ਉਹਨਾਂ ਵਿਚਾਰਿਆਂ ਨੇ ਘਰ ਦੇ ਅੱਗੇ ਵੀ ਬੰਨ੍ਹ ਮਾਰਿਆ ਹੋਇਆ ਵਾ। ਤੇ ਇਸ ਕਰਕੇ ਬੇਨਤੀ ਆ ਜੀ, ਉਹਨਾਂ ਲੋਕਾਂ ਤੱਕ ਪਹੁੰਚਦਾ ਕਰੋ ਜਿਹੜੇ ਲੋਕ ਡੁੱਬੇ ਆ। ਕਈ ਲੋਕ ਧੱਕੇ ਨਾਲ ਬਾਈ ਜੀ ਸਮਾਨ ਲੁੱਟ ਖਸੁੱਟ ਕਰ ਰਹੇ ਆ, ਉਹ ਕੰਮ ਨਾ ਕਰਿਆ ਕਰੋ, ਕਿਉਂਕਿ ਵੇਖਣ ਵਾਲਾ ਬੰਦਾ ਆਖਦਾ ਯਾਰ, ਇੱਕ ਤਾਂ ਇਹਨਾਂ ਦੀ ਸਹਿਯੋਗ ਕਰਨ ਵਾਸਤੇ ਆ, ਵੇਖੋ ਇੱਕ ਇੱਕ ਰੁਪਈਆ ਲੋਕ ਇਕੱਠਾ ਕਰਕੇ ਤੁਹਾਡੇ ਵਾਸਤੇ ਵੀਰ ਸਹਿਯੋਗ ਦਿੰਦੇ ਆ, ਤੇ ਜੇ ਇਸ ਤਰ੍ਹਾਂ ਕਰਾਂਗੇ ਤੇ ਬਾਈ ਜੀ ਏਰੀਏ ਦੀ ਵੀ ਬਦਨਾਮੀ, ਤੇ ਕਿਉਂਕਿ ਮਾਝੇ ਦੇ ਲੋਕਾਂ ਦੀ ਪਹਿਚਾਣ ਬਾਈ ਜੀ ਬਹੁਤ ਵੱਡੀ ਆ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਬਹੁਤ ਲੋਕ ਆਪਾਂ ਨੂੰ ਚੰਗਾ ਨਹੀਂ ਕਹਿਣਾ ਭਾਊ ਜੀ, ਕਿਉਂਕਿ ਇਹੋ ਜਿਹਾ ਸਮਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਤੇ ਲੈ ਕੇ ਨਾ ਆਵੇ, ਕਿਉਂ ਜਿਨ੍ਹਾਂ ਨੂੰ ਲੋੜ ਉਹਨਾਂ ਦਾ ਲੈਣਾ ਲੈਣਾ। ਤੇ ਕਈ ਬਾਈ ਜੀ ਹੁਣ ਮੰਨ ਕੇ ਚਲੋ ਸਾਡਾ ਰੋਹੀ ਨੇ ਨੁਕਸਾਨ ਕੀਤਾ, ਸਾਡੀ ਵੀ ਝੋਨਾ ਮਾਰਿਆ ਗਿਆ, ਜੇ ਅਸੀਂ ਉਹੋ ਜਿਹੇ ਹੋਈਏ ਹੈ ਨਾ, ਅਸੀਂ ਵੀ ਆਖੀਏ, ਪਰ ਸਾਨੂੰ ਕੋਈ ਲੋੜ ਨਹੀਂ, ਸਾਡੇ ਤੂੜੀ ਤੰਦ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਕੀ ਜਗ੍ਹਾ ਤੇ ਆ। ਤੇ ਇਸੇ ਤਰ੍ਹਾਂ ਜੇ ਅਸੀਂ ਆਖੀ ਜਾਈਏ ਭਾਈ ਜੀ ਸਾਨੂੰ ਵੀ ਚਾਹੀਦਾ, ਸਾਨੂੰ ਵੀ, ਤੇ ਉਹ ਗੱਲ ਚੰਗੀ ਨਹੀਂ ਆ, ਹੈ ਨਾ। ਸਾਰਿਆਂ ਨੂੰ ਪਤਾ ਪੱਟੀ ਵਾਲੀ ਰੋਹੀ ਨੇ ਕਿੰਨਾ ਭਾਰੀ ਨੁਕਸਾਨ ਕੀਤਾ। ਤੇ ਜੇ ਗੱਲ ਕਰੀਏ ਸੀਤੋ ਦੇ ਏਰੀਏ ਦੇ ਵਿੱਚ, ਉੱਥੇ ਬਹੁਤ ਤੂੜੀ ਤੰਦ ਵੀ ਖਰਾਬ ਹੋ ਗਿਆ, ਤੂੜੀਆਂ ਰੁੜ੍ਹ ਗਈਆਂ, ਗੱਡੀਆਂ ਤੱਕ ਰੁੜ੍ਹ ਚੱਲੀਆਂ ਸੀ। ਤੇ ਉਹ ਵੀਰਾਂ ਨੇ ਟੋਜਨਾਂ ਨਾਲ ਬੰਨ੍ਹ ਬੰਨ੍ਹ ਕੇ ਬਚਾਈਆਂ। ਉਹਨਾਂ ਦੀਆਂ ਝੋਨੇ ਦੀਆਂ ਫਸਲਾਂ ਦੇ ਵਿੱਚ ਪਾਣੀ ਪੈ ਗਿਆ, ਉਹਨਾਂ ਤੱਕ ਵੀ ਚੀਜ਼ ਪਹੁੰਚਦੀ, ਜੋ ਵੀ ਵਸਤੂ ਤੂੜੀ ਤੰਦ ਆ, ਉਹਨਾਂ ਤੱਕ ਵੀ ਪਹੁੰਚਦਾ ਕੀਤਾ ਜਾਵੇ, ਜਿਹੜੇ ਸੀਤੋ ਏਰੀਏ ਦੇ ਬਿਲਕੁਲ ਰੋਹੀ ਦੇ ਕੰਢੇ ਤੇ ਬੈਠੇ ਹੋਏ ਆ ਜੀ, ਉਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਪਾਣੀ ਅਜੇ ਤੱਕ ਵੀ ਖੜ੍ਹਾ ਹੋਇਆ ਜੀ, ਦੇਖ ਸਕਦੇ ਆ। ਤੇ ਤਰੀਕ ਹੋ ਚੁੱਕੀ ਅੱਜ 30/8/2025 ਜੀ। ਸ਼ੇਅਰ ਕਰੋ ਵੀਡੀਓ, ਬਾਕੀ ਹਰ ਇੱਕ ਵੀਰ ਇੱਥੇ ਵੇਖੋ ਪਹੁੰਚ ਰਿਹਾ ਏ ਦੇਖਣ ਵਾਸਤੇ। ਤੇ ਧੰਨਵਾਦ ਸਾਰੇ ਵੀਰਾਂ ਦਾ, ਬੜੀ ਵੱਡੀ ਸੇਵਾ ਚੱਲਦੀ ਰਹੀ ਹੈ ਜੀ ਇੱਥੇ।